ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਬੈਠੇ ਕਿਸਾਨ ਆਗੂ ਦੀ ਚਿੰਤਾ ਫਿਰ ਤੋਂ ਦੁਬਾਰਾ ਵੱਧ ਗਈ ਹੈ। ਮਰਨ ਵਰਤ ਤੇ ਬੈਠੇ Jagjit Singh Dallewal ਨੂੰ ਲੈ ਕੇ ਕਿਸਾਨ ਸੋਚਣ ਲੱਗ ਪਏ ਨੇ ਕਿ ਆਖਰ Jagjit Singh Dallewal ਦਾ ਕੀ ਬਣੇਗਾ। ਇੱਕ ਵਾਰ ਫਿਰ ਦੁਬਾਰਾ Jagjit Singh Dallewal ਦਾ ਬੜਾ ਵੱਡਾ ਉਹਦੀ ਸਿਹਤ ਨੂੰ ਲੈ ਕੇ ਖੁਲਾਸਾ ਹੋ ਗਿਆ ਹੈ। Jagjit Singh Dallewal ਸਿਰਫ ਚੰਦ ਘੰਟਿਆਂ ਦੇ ਮਹਿਮਾਨ ਨੇ। ਜੇਕਰ ਉਹਨਾਂ ਦੇ ਬੀਪੀ ਦੀ ਗੱਲ ਕਰੀਏ, ਬੀਪੀ ਉਹਨਾਂ ਦਾ 30 ਤੋਂ 40 ਪਲੱਸ, ਦੂਸਰੇ ਪਾਸੇ ਸਰੀਰ ਉਹਨਾਂ ਦਾ ਪੀਲਾ ਪੈਣਾ ਸ਼ੁਰੂ ਹੋ ਗਿਆ ਹੈ, ਉਲਟੀਆਂ ਉਹਨਾਂ ਨੂੰ ਫਿਰ ਦੁਬਾਰਾ ਆਉਣੀਆਂ ਸ਼ੁਰੂ ਹੋ ਗਈਆਂ ਨੇ, ਪਾਣੀ ਉਹਨਾਂ ਦੇ ਅੰਦਰ ਜਾ ਕੇ ਡਾਈਜੈਸਟ ਨਹੀਂ ਹੋ ਰਿਹਾ। ਇਧਰ ਕਿਸਾਨ ਅਤੇ ਕਿਸਾਨ ਆਗੂਆਂ ਵੱਲੋਂ ਅੱਜ ਮਹਾ ਪੰਚਾਇਤ ਵੀ ਇਕੱਠੀ ਕੀਤੀ, ਕੋਈ ਠੋਸ ਸਬੂਤ ਨਹੀਂ ਆਇਆ, ਨਹੀਂ ਤੱਥ ਨਹੀਂ ਸਾਹਮਣੇ ਆਇਆ ਅਤੇ ਨਾ ਹੀ ਇਹਨਾਂ ਕਿਸਾਨ ਆਗੂਆਂ ਵੱਲੋਂ ਕੋਈ ਭਰਵਾਂ ਹੁੰਗਾਰਾ ਦਿੱਤਾ ਗਿਆ ਕਿ ਅਸੀਂ Jagjit Singh Dallewal ਦੇ ਹੱਕ ਵਿੱਚ ਖੜਾਂਗੇ। ਇਧਰ 2 ਦਿਨ ਤੋਂ ਪਹਿਲਾਂ ਹੀ ਡਾਕਟਰਾਂ ਦੀ ਟੀਮ ਨੇ ਕਹਿ ਦਿੱਤਾ ਸੀ ਕਿ Jagjit Singh Dallewal ਸਿਰਫ ਹੱਡੀਆਂ ਦੀ ਮੁੱਠ ਨੇ, ਜਿਹੜਾ ਉਹਨਾਂ ਦਾ ਅੰਦਰਲਾ ਸਰੀਰ ਹੈ, ਅੰਦਰਲਾ ਮਾਸ ਹੈ, ਉਹ ਪੂਰੀ ਤਰ੍ਹਾਂ ਗਲ ਚੁੱਕਿਆ ਹੈ। ਯਾਨੀ ਕਿ 40 ਦਿਨ ਲਗਾਤਾਰ ਫਾਸਟਿੰਗ, ਯਾਨੀ ਕਿ ਵਰਤ ਤੇ ਰਹਿਣਾ। ਇੱਕ ਪਾਸੇ ਉਹ ਕੈਂਸਰ ਦੇ ਪੇਸ਼ੈਂਟ ਨੇ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਇੱਕ ਨਿੱਜੀ ਚੈਨਲ ਨੇ ਖੁਲਾਸਾ ਕੀਤਾ ਹੈ Jagjit Singh Dallewal ਦੀ ਸਿਹਤ ਨੂੰ ਲੈ ਕੇ। ਉਹਨਾਂ ਕਿਹਾ ਕਿ ਕੁਝ ਹੀ ਘੰਟਿਆਂ ਦੇ ਮਹਿਮਾਨ ਨੇ, ਬੜਾ ਵੱਡਾ ਹਾਦਸਾ ਵਾਪਰ ਸਕਦਾ ਹੈ Jagjit Singh Dallewal ਦੇ ਨਾਲ, ਜੇਕਰ ਉਹਨਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਨਾ ਕਰਵਾਇਆ ਗਿਆ, ਕਿਉਂਕਿ ਵਾਰ-ਵਾਰ ਪੰਜਾਬ ਵੱਲੋਂ ਅਤੇ ਦੂਸਰੇ ਪਾਸੇ ਸੁਪਰੀਮ ਕੋਰਟ ਵੱਲੋਂ ਦਬਾਅ ਬਣਾਇਆ ਜਾ ਰਿਹਾ ਹੈ ਕਿ Jagjit Singh Dallewal ਦੀ ਜਿਹੜੀ ਜਾਨ ਬੜੀ ਕੀਮਤੀ ਹੈ। ਸੂਤਰ ਦੱਸਦੇ ਨੇ Jagjit Singh Dallewal ਜੇਕਰ ਹਾਲੇ ਵੀ ਹਸਪੀਟਲ ਦੇ ਵਿੱਚ ਐਡਮਿਟ ਹੋ ਜਾਣ ਤੇ ਉਹਨਾਂ ਦੀ ਜਾਨ ਬਚ ਸਕਦੀ ਹੈ, ਕਿਉਂਕਿ ਡਾਕਟਰੀ ਰਿਪੋਰਟ ਕਹਿੰਦੀ ਹੈ ਕਿ 40 ਦਿਨ ਤੋਂ ਵੱਧ ਤੁਸੀਂ ਭੁੱਖੇ ਨਹੀਂ ਰਹਿ ਸਕਦੇ, ਤੁਹਾਡੇ ਆਰਗਨ ਜਿਹੜੇ ਨੇ ਅੰਦਰੂਨੀ ਉਹ ਕੰਮ ਕਰਨੇ ਬੰਦ ਕਰ ਦਿੰਦੇ ਨੇ। ਯਾਨੀ ਕਿ ਜੇਕਰ ਗੱਲ ਕਰੀਏ ਉਹਨਾਂ ਦੇ ਬਲੱਡ ਪ੍ਰੈਸ਼ਰ ਦੀ, 30 ਤੋਂ 40% ਅਗਰ ਹੈ, it means ਕਿ ਉਹਨਾਂ ਦਾ ਸਰੀਰ 70% ਉਹਨਾਂ ਦੇ ਸਰੀਰ ਨੇ ਬਿਲਕੁਲ ਕੰਮ ਕਰਨਾ ਬੰਦ ਕਰ ਦਿੱਤਾ ਹੈ। ਯਾਨੀ ਕਿ 30% ਆਪਣੇ ਸਰੀਰ ਦੇ ਨਾਲ ਉਹ ਆਪਣੀ ਜ਼ਿੰਦਗੀ ਵਿੱਚ ਸਰਵਾਈਵ ਕਰ ਰਹੇ ਨੇ। ਯਾਨੀ ਕਿ ਡਾਕਟਰਾਂ ਦੀ ਰਿਪੋਰਟ ਕਹਿੰਦੀ ਹੈ ਕਿ ਅਸੀਂ ਜ਼ਿਆਦਾ ਦੇਰ ਤੱਕ ਖਾਧੇ ਪੀਤੇ ਬਗੈਰ ਨਹੀਂ ਰਹਿ ਸਕਦੇ। ਇੱਧਰ ਪੰਜਾਬ ਦੇ ਹਰਮਨ ਪਿਆਰੇ ਕਿਸਾਨ ਆਗੂ Jagjit Singh Dallewal ਨੂੰ ਅੱਜ ਪੂਰੇ 40 ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ, ਖਾਸ ਕਰਕੇ ਐਮਐਸਪੀ ਨੂੰ ਲੈ ਕੇ।
ਇੱਧਰ ਕੋਈ ਵੱਡਾ ਤੱਥ ਸਾਹਮਣੇ ਨਹੀਂ ਆਇਆ Jagjit Singh Dallewal ਦੇ ਹੱਕ ਵਿੱਚ ਜਿਹੜੀਆਂ ਅੱਜ ਮਹਾਪੰਚਾਇਤਾਂ ਵੱਲੋਂ ਇਕੱਠ ਕੀਤਾ ਗਿਆ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਜੇਕਰ Jagjit Singh Dallewal ਨੂੰ ਫੌਰੀ ਹਸਪੀਟਲ ਦੇ ਵਿੱਚ ਨਾ ਐਡਮਿਟ ਕਰਾਇਆ ਗਿਆ, ਤਾਂ ਕਿਸੇ ਵੀ ਸਮੇਂ ਉਹਨਾਂ ਦੇ ਨਾਲ ਵੱਡਾ ਭਾਣਾ ਜਿਹੜਾ ਹੈ ਵਾਪਰ ਸਕਦਾ ਹੈ। ਧੰਨਵਾਦ।